ਪੰਜਾਬ ਸਰਕਾਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਜੀ 1000 ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਜਲਦੀ ਕਰੋ ਅਪਲਾਈ, ਕੁਝ ਹੀ ਦਿਨਾਂ ਦਾ ਸਮਾਂ ਰਹਿ ਗਿਆ ਹੈ ਜੀ। ਪੰਜਾਬ ਦੇ ਵਸਨੀਕਾਂ ਲਈ, ਉਮੀਦਵਾਰਾਂ ਲਈ ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਲਈ ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਲਈ ਅਪਲਾਈ ਕਰੋ। ਆਨਲਾਈਨ ਤੁਸੀਂ ਅਪਲਾਈ ਕਰਨਾ ਹੋਵੇਗਾ ਜੀ। ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਫਾਰਮ ਸ਼ੇਅਰ ਕਰਦੇ ਹਾਂ, ਜਿਹੜੇ ਤੁਸੀਂ ਭਰਨੇ ਹੁੰਦੇ ਆ ਪੋਸਟਾਂ ਦੇ ਲਈ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਪੋਸਟਾਂ Baba Farid University of Health and Sciences Faridkot ਦੇ ਥਰੂ ਭਰੀਆਂ ਜਾਣੀਆਂ ਹੈਗੀਆਂ ਨੇ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਫੀਸ਼ੀਅਲ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ, ਜੋ ਕਿ ਹੈ 01639 256232, 01639 256236 ਦੇ ਉੱਤੇ ਸੰਪਰਕ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਇਹਨਾਂ ਪੋਸਟਾਂ ਦੇ ਸੰਬੰਧ ਦੇ ਵਿੱਚ। ਨੈਕਸਟ ਤੁਹਾਨੂੰ ਦੱਸ ਦਈਏ, ਐਡਵਰਟਾਈਜ਼ਮੈਂਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ, VFU men's 25/11 ਇਹਨਾਂ ਦਾ ਆਫੀਸ਼ੀਅਲ ਜੋ ਐਡਵਰਟਾਈਜ਼ਮੈਂਟ ਨੰਬਰ ਹੈਗਾ ਜੀ। ਵੈਕੈਂਸੀਜ਼ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਨੂੰ ਭਰਨ ਦੀ ਜੋ ਲਾਸਟ ਡੇਟ ਰੱਖੀ ਗਈ ਹੈਗੀ ਹੈ ਜੀ, 25/4/2025 ਤੋਂ 15/5/2025 ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਇਹਨਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ। ਪੋਸਟਾਂ ਨੂੰ ਕੈਟੇਗਰੀ ਵਾਈਜ਼ ਇਸ ਪ੍ਰਕਾਰ ਵੰਡਿਆ ਹੈਗਾ ਜੀ। ਜੋ ਜਨਰਲ ਦੀਆਂ ਪੋਸਟਾਂ ਨੇ, ਫਰੈਸ਼ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ 328, ਬੈਕਲੌਗ ਦੀ ਕੋਈ ਪੋਸਟ ਨਹੀਂ ਹੈਗੀ। ਟੋਟਲ ਨੰਬਰ ਆਫ ਪੋਸਟਾਂ 328 ਨੇ ਜੀ, ਜਿਸ ਦੇ ਵਿੱਚ ਪੋਸਟ ਫੀਮੇਲ ਕੈਂਡੀਡੇਟ ਦੇ ਲਈ ਰਿਜ਼ਰਵ ਨੇ 93 ਜੀ। SC M and B ਦੇ ਲਈ 85 ਪੋਸਟਾਂ ਨੇ, ਜਿਸ ਦੇ ਵਿੱਚ ਬੈਕਲੌਗ ਦੀਆਂ 33 ਸੀ। ਟੋਟਲ ਨੰਬਰ ਆਫ ਪੋਸਟਾਂ ਨੇ 118 ਤੇ 48 ਪੋਸਟਾਂ ਵੂਮੈਨ ਦੇ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਉਸ ਤੋਂ ਬਾਅਦ SC R and O ਦੇ ਲਈ ਜੀ ਪੋਸਟਾਂ ਨੇ 84, ਜਿਸ ਦੇ ਵਿੱਚ ਬੈਕਲੌਗ ਦੀਆਂ 32 ਪੋਸਟਾਂ ਨੇ, 116 ਟੋਟਲ ਪੋਸਟਾਂ ਨੇ, 48 ਵੂਮੈਨ ਕੈਂਡੀਡੇਟ ਦੇ ਲਈ ਰਾਖਵੀਆਂ ਰੱਖੀਆਂ ਗਈਆਂ ਨੇ। BC ਦੇ ਲਈ 83 ਪੋਸਟਾਂ ਨੇ, 8 ਪੋਸਟਾਂ ਜੋ ਹੈ ਬੈਕਲੌਗ ਦੀਆਂ ਨੇ, 91 ਟੋਟਲ ਪੋਸਟਾਂ ਨੇ, 36 ਪੋਸਟਾਂ ਜੋ ਰਾਖਵੀਆਂ ਰੱਖੀਆਂ ਗਈਆਂ ਨੇ ਵੂਮੈਨ ਦੇ ਲਈ। ਐਕਸ ਸਰਵਿਸਮੈਨ ਜਨਰਲ ਦੀਆਂ ਕੈਂਡੀਡੇਟ ਦੀਆਂ ਪੋਸਟਾਂ ਨੇ 59 ਜੀ, 34 ਬੈਕਲੌਗ ਦੀਆਂ ਨੇ, ਟੋਟਲ 93 ਹੋ ਗਈਆਂ ਜੀ, 54 ਪੋਸਟਾਂ ਵੂਮੈਨ ਕੈਂਡੀਡੇਟ ਦੇ ਲਈ ਨੇ।
Ex serviceman SC M and B ਦੇ ਲਈ 17 ਪੋਸਟਾਂ ਨੇ, ਜਿਸ ਦੇ ਵਿੱਚ ਬੈਕਲੌਗ ਦੀਆਂ 9 ਪੋਸਟਾਂ ਨੇ, ਟੋਟਲ 26 ਪੋਸਟਾਂ ਨੇ। Ex serviceman SC R and O ਦੇ ਲਈ 16 ਪੋਸਟਾਂ ਨੇ ਜੀ, ਜਿਸ ਦੇ ਵਿੱਚ ਨਾਲ 9 ਪੋਸਟਾਂ ਬੈਕਲੌਗ ਦੀਆਂ ਨੇ, ਟੋਟਲ 25 ਪੋਸਟਾਂ ਨੇ। ਐਕਸ ਸਰਵਿਸਮੈਨ SC BC ਦੇ ਲਈ ਜੀ 17 ਪੋਸਟਾਂ ਨੇ, 9 ਬੈਕਲੌਗ ਦੀਆਂ, ਟੋਟਲ 26 ਪੋਸਟਾਂ ਨੇ। ਉਸ ਤੋਂ ਬਾਅਦ ਫਿਜ਼ੀਕਲ ਹੈਂਡੀਕੈਪਡ ਦੇ ਲਈ ਜੀ 33 ਪੋਸਟਾਂ ਨੇ, ਬੈਕਲੌਗ ਦੀਆਂ 13, ਟੋਟਲ 46 ਪੋਸਟਾਂ ਨੇ, ਜਿਸ ਦੇ ਵਿੱਚ 23 ਪੋਸਟਾਂ ਵੂਮੈਨ ਕੈਂਡੀਡੇਟ ਦੀਆਂ ਨੇ ਜੀ। ਫਰੀਡਮ ਫਾਈਟਰ ਦੀਆਂ 8 ਪੋਸਟਾਂ ਨੇ ਤੇ ਨਾਲ ਬੈਕਲੌਗ ਦੀਆਂ 2 ਪੋਸਟਾਂ ਨੇ, ਟੋਟਲ 10 ਪੋਸਟਾਂ ਨੇ, 5 ਵੂਮੈਨ ਕੈਂਡੀਡੇਟ ਦੀਆਂ ਨੇ। ਜਨਰਲ EWS ਦੇ ਵਿੱਚ 84 ਪੋਸਟਾਂ ਨੇ ਜੀ, ਬੈਕਲੌਗ ਦੀ ਕੋਈ ਪੋਸਟ ਨਹੀਂ ਹੈਗੀ। 84 ਪੋਸਟਾਂ ਟੋਟਲ ਨੇ, 26 ਜਿਸ ਦੇ ਵਿੱਚ ਵੂਮੈਨ ਕੈਂਡੀਡੇਟ ਦੀਆਂ ਨੇ। ਸਪੋਰਟਸ ਜਨਰਲ ਦੀਆਂ 17 ਪੋਸਟਾਂ ਨੇ, 4 ਪੋਸਟਾਂ ਬੈਕਲੌਗ ਦੀਆਂ, ਟੋਟਲ 21 ਨੇ ਜੀ, 11 ਪੋਸਟਾਂ ਵੂਮੈਨ ਕੈਂਡੀਡੇਟ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਸਪੋਰਟਸ SC M and B ਦੇ ਲਈ 4 ਪੋਸਟਾਂ ਨੇ ਜੀ, 4 ਬੈਕਲੌਗ ਦੀਆਂ, ਟੋਟਲ 8 ਪੋਸਟਾਂ ਰਾਖਵੀਆਂ ਰੱਖੀਆਂ ਗਈਆਂ ਨੇ। ਟੋਟਲ 8 ਪੋਸਟਾਂ ਨੇ ਜੀ, ਵੂਮੈਨ ਕੈਂਡੀਡੇਟ ਦੇ ਲਈ ਨਹੀਂ ਹੈਗੀਆਂ ਜੀ। ਇਹਦੇ ਵਿੱਚ ਪੋਸਟਾਂ ਨੇ ਜੀ ਮੈਡੀਕਲ ਅਫਸਰ ਜਨਰਲ ਦੀਆਂ, ਜਿਸ ਦੇ ਵਿੱਚ ਅਗਰ ਤੁਸੀਂ MBBS degree ਕੀਤੀ ਹੈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਇੰਸਟੀਚਿਊਟ ਤੋਂ ਤੇ ਰਜਿਸਟ੍ਰੇਸ਼ਨ ਕੀਤੀ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਦੇ ਵਿੱਚ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 53,100 ਰੁਪਏ ਲੈਵਲ 9 ਦੇ ਅਨੁਸਾਰ ਜੋ ਤਨਖਾਹ ਦਿੱਤੀ ਜਾਵੇਗੀ। ਇਸ ਦੇ ਲਈ ਤੁਹਾਡਾ ਜੀ ਪੇਪਰ ਹੋਵੇਗਾ, ਰਿਟਨ ਟੈਸਟ ਲਿਆ ਜਾਵੇਗਾ 100 ਨੰਬਰ ਦਾ, ਜੋ ਕਿ ਬਾਬਾ ਫਰੀਦ University of Health and Sciences ਵੱਲੋਂ ਲਿਆ ਜਾਵੇਗਾ। 18 ਤੋਂ 37 ਸਾਲ ਉਮਰ ਸੀਮਾ ਰੱਖੀ ਗਈ ਹੈ। Age limit as per government rules ਦੇ ਅਕੋਰਡਿੰਗ ਦਿੱਤੀ ਜਾਵੇਗੀ ਜੀ। ਕੁਝ ਟਰਮ ਐਂਡ ਕੰਡੀਸ਼ਨ ਇਹ ਚੰਗੀ ਤਰ੍ਹਾਂ ਪੜ੍ਹ ਲਓ। ਲਾਸਟ ਡੇਟ ਹੈ ਜੀ 15। ਅਪਲਾਈ ਕਰੋ ਹੁਣੇ ਹੁਣੇ, ਜਲਦੀ ਤੋਂ ਜਲਦੀ ਜੀ। ਆਨਲਾਈਨ ਅਪਲਾਈ ਕਰਨਾ ਹੋਗਾ, ਜੋ ਕਿ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ bfuhs.ac.in ਦੇ ਉੱਤੇ ਅਵੇਲੇਬਲ ਹੈ ਜੀ। ਇਸ ਤੋਂ ਬਾਅਦ ਹੋਰ ਨਵੀਆਂ ਪੋਸਟਾਂ ਆਈਆਂ ਨੇ ਜੀ, ਉਹਨਾਂ ਸੰਬੰਧੀ ਅਸੀਂ ਵੀਡੀਓ ਲੈ ਕੇ ਹਾਜ਼ਰ ਹੋ ਰਹੇ ਹਾਂ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਉਸੇ ਟਾਈਮ ਨੋਟੀਫਿਕੇਸ਼ਨ ਆ ਜਾਇਆ ਕਰੇ ਜਦੋਂ ਅਸੀਂ ਵੀਡੀਓ ਸੰਬੰਧੀ ਜਾਣਕਾਰੀ ਪਾਉਣੇ ਆ ਜੀ। ਕਿਸੇ ਦਾ ਭਲਾ ਹੋ ਸਕਦਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ।